एक मिनट, एक मिनट बहन जी, बात सुनिए जरा। एक मिनट इधर सुनिए।
ਕੀ ਗੱਲ ਆ ਭਾਈ, ਕੀ ਆ?
ये यहाँ पे ना कोई टोनी का घर है, तो मुझे उनके घर में जाना है, तो कहाँ पे है टोनी का घर है यहाँ पे?
ਅੱਛਾ, ਟੋਨੀ ਕੇ ਘਰੇ? ਟੋਨੀ ਕੇ ਅਸੇ ਹਾਂ ਹੈਗੇ ਆ ਟੋਨੀ ਕੇ ਆਹੋ।
हाँ जी, हाँ जी।
ਤੇ ਆਹ ਡੱਬੇ 'ਚ ਕੀ ਟੋਨੀ ਦੀ ਬਹੂ ਨੇ ਸੂਟ ਸਾਟ ਮੰਗਾਇਆ ਕੋਈ?
नहीं नहीं, सूट तो नहीं है जी इसमें।
ਤੇ ਕੋਈ ਫਿਰ ਖੇ- ਖੇਸ ਕੰਬਲ ਹੋਊਗਾ ਲੈਣ ਦੇਣ ਵਾਲਾ।
<laughs> नहीं नहीं नहीं, अ, उन्होंने ना खाने का ऑर्डर दिया था ना।
ਆਹ ਖਾਣੇ ਕਾਹਨਾ ਦਿਆ ਹੈਗਾ? ਮੈਨੂੰ ਖੋਲ ਕੇ ਦਿਖਾ ਡੱਬਾ ਜਿਹਾ, ਮੈਨੂੰ ਪਤਾ ਸੂਟ ਲੈ ਕੇ ਆਇਆ। ਟੋਨੀ ਦੀ ਬਹੂ ਸੂਟ ਮੰਗਾਇਆ ਹੁਣ ਟੋਨੀ ਦੀ ਬਹੂ ਨੇ, ਮੈਨੂੰ ਸਭ ਪਤਾ ਟੋਨੀ ਦੀ ਬਹੂ ਬਥੇਰੀ ਖਰਾਬ ਆ ਗਈ।
नहीं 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 नहीं, नहीं, सूट तो नहीं है जी। वो खाना है तो हम आपको दिखा नहीं सकते क्योंकि ना मैं
ਕਿਉਂ ਦਿਖਾ ਕਿਉਂ ਨਹੀਂ ਸਕਦਾਗਾ? ਕਾਹ ਤਾਂ ਨਹੀਂ ਦਿਖਾ ਸਕਦੇ ਹੈ ਆਪ? ਕੀ ਗੱਲ ਹੈਗੀ?
नहीं, मैं नहीं दिखा सकता। एक्चुअली क्या है कि ना मैं डिलीवरी बॉय हूँ मैं तो।
ਹੂੰ ਹੂੰ ਡਿਲੀਵਰੀ ਆਏ ਵੇ ਤੂੰ?
हाँ जी, मैं डिलीवरी बॉय।
ਵੇ ਤੂੰ ਚੱਜ ਨਾਲ ਬੋਲ। ਉਹ ਕੀ ਬ- ਤੂੰ ਪੁੱਠੇ ਕੰਮ ਕਰਦਾ? ਤੂੰ ਕੀ ਨਰਸ ਦਾ ਕੋਰਸ ਕੀਤਾ ਵਾ ਹੈ? ਮੇਰੀ ਮਾਸੀ ਹੈ ਇੱਥੇ ਦਾਈ, ਤਾਂ ਉਹ ਕਰਦੀ ਹੈ ਦਾਈ ਪੁਣੇ ਦਾ ਕੰਮ। ਹੁਣ ਤੂੰ ਆਹ ਕੰਮ ਕਰਨ ਲੱਗ ਗਿਆ। ਲੈ ਕਮਾਲ ਦੀ ਗੱਲ ਆ, ਬੰਦੇ ਵੀ ਹੁਣ ਡਿਲੀਵਰੀਆਂ ਕਰਨ ਲੱਗ ਗਏ।
नहीं नहीं, वो ना क्या है कि ना मैं खाना लेकर आया हूँ, मुझे खाना देना टोनी के घर में, मुझे खाना पहुंचाना है।
ਕੀ ਕਿਹਾ?
वो टोनी की बहू ने ना खाना मंगवाया, मैं खाना लेकर आया हूँ।
ਹਾਏ ਬੇ, ਟੋਨੀ ਦੀ ਬਹੂ ਰੋਟੀ ਨਹੀਂ ਪਕਾਉਂਦੀ ਹੈ?
नहीं, मुझे तो इस बात का नहीं पता।
ਲੈ ਤੈਨੂੰ ਕਿਉਂ ਨਹੀਂ ਪਤਾ ਹੈ? ਸਾਰਾ ਕੁਝ ਤੈਨੂੰ ਪਤਾ ਹੈ। ਤੂੰ ਐਡਾ ਮਗਰ ਡੱਬਾ ਟੰਗੀ ਫਿਰਦਾ ਹੈ, ਹਲੇ ਤੂੰ ਕਹਿੰਦਾ ਹੈ ਕਿ ਮੈਨੂੰ ਕੁਝ ਪਤਾ ਨਹੀਂ ਹੈ। ਟੋਨੀ ਦੀ ਬਹੂ ਨੇ ਜਦੋਂ ਤੱਕ ਰੋਟੀ ਪਾਣੀ ਮੰਗਾਇਆ ਹੈ ਤੇ ਤੈਨੂੰ ਕਹਿ ਨਹੀਂ ਸਕਦਾ ਸੀ ਕਿ ਵੀ ਤੇਰੇ ਹੱਥ ਵੱਢੇ ਹੋਏ ਹੈ, ਤੂੰ ਆਪਣੇ ਬੰਦੇ ਕੋ ਆਪਦੇ ਹੱਥਾਂ 'ਤੇ ਰੋਟੀ ਬਣਾ ਕੇ ਖਵਾ।
देखो जी, उन्होंने ना मोबाइल से ऑर्डर दिया जी अपना।
ਹਾਂ,
मोबाइल ने फिर मैसेज भेजा ढाबे में, ढाबे वालों ने मेरे को भेज दिया जी, तो मैं खाना लेकर आया हूँ।
ਮੇਰੀ ਗੱਲ ਸੁਣ ਵੇ, ਤੂੰ ਤਾਂ ਚੱਲ ਮਲੰਗਾ ਆਇਆ ਹੀ ਆਇਆਗਾ, ਤੇ ਢਾਬੇ ਵਾਲੇ ਨਾਲ ਕਾਹਤੋਂ ਗੱਲਬਾਤ ਕਰਦੀ ਉਹਦੀ ਬਹੂ ਟੋਨੀ ਦੀ?
हाँ जी। हाँ जी। वो ना जी अ, मोबाइल में ना एक ऐप होती है जी, है ना जी।
ਤੇ ਫਿਰ ਇਹਦੇ ਵਿੱਚ ਕੀ ਆ?
इसमें पिज्जा बर्गर है जी।
ਹੈ ਵੇ ਪੀਜ਼ਾ ਬਰਗਰ?
पिज्जा बर्गर। हाँ जी।
ਵੇ ਹੁਣ ਟੋਨੀ ਪੀਜ਼ਾ ਬਰਗਰ ਖਾਣ ਲਾਤਾ ਉਹਦੀ ਬਹੂ ਨੇ। ਮੈਨੂੰ ਆਏ ਨਹੀਂ ਸਮਝ ਲੱਗਦੀ ਹੈ ਕਿ ਵੀ ਇਹਨਾਂ ਨੇ ਵਿਆਹ ਕਾਹਦੀ ਖਾਤਰ ਕਰਾਏ ਹੈ। ਜਦ ਇਹਨਾਂ ਨੇ ਪੀਜ਼ਾ ਬਰਗਰ ਹੀ ਖਾਣਾ ਹੈ, ਫਿਰ ਜਨਾਨੀਆਂ ਕਾਹਦੇ ਵਾਸਤੇ ਲਿਆਉਂਦੇ ਹੈ? ਫਿਰ ਬਾਅਦ ਚ ਇਹਨਾਂ ਦੇ ਤਲਾਕ ਹੋਤੇ ਹੈ। ਕਿਹੜੀ ਗੱਲ ਹੋਤੇ ਹੈ ਤਲਾਕ? ਜਦ ਰੋਟੀ ਤਾਂ ਬੰਦੇ ਕੋ ਮੁੱਲ ਦੀ ਖਵਾਉਣੀ ਹੈ, ਨਾਲੇ ਖਵਾਉਣਾ ਹੀ ਪੀਜ਼ਾ ਬਰਗਰ ਹੈ। ਤੇ ਫਿਰ ਤੇਰੇ ਵਰਗੇ ਮਲੰਗ ਵਿੱਚ ਤੁਰੇ ਫਿਰਦੇ ਆ।
क्या भी
ਜਿਹੜਾ ਤੇਰਾ ਪੀਜ਼ਾ ਬਰਗਰ ਆ, ਇਹ ਸਾਡੀ ਦਾਲ ਰੋਟੀ ਤੋਂ ਵੀ ਵੱਧ ਸਵਾਦ ਹੈਗਾ।
मैं तो मैडम ये आपने शायद पहली बार देखा आंटी, मैं तो यहाँ पे आता रहता हूँ और घर भी मंगवाता।
ਸਾਰਾ ਪਿੰਡ ਤੁਸੀਂ ਸਾਡਾ ਪੱਟਤਾ। ਹਰੇਕ ਘਰ ਦੀ ਤੀਵੀਆਂ ਮੁੱਲ ਦੀ ਰੋਟੀ ਖਾਂਦੀ ਹੈ। ਆਪਦੇ ਬੰਦਿਆਂ ਨੂੰ ਤਾਂ ਸਿੱਧੇ ਮੂੰਹ ਨਹੀਂ ਬੋਲਦੀਆਂ। ਰਾਤ ਨੂੰ ਉਨਕੋ ਰੋਟੀ ਜਦੋਂ ਮੰਗਤਾ ਹੈ ਬੰਦਾ, ਉਹ ਤਾਂ ਰੋਟੀ ਨਹੀਂ ਦਿੱਤੀ ਹੈ। ਤੜਕੇ ਵੀ ਨਹੀਂ ਬੰਦੇ ਕੇ ਮੱਥੇ ਲੱਗਤੀ ਹੈ, ਹੈ ਸਾਰਾ ਦੁਪਹਿਰਾ ਵੀ ਸੌਂ ਪੈ ਕੇ ਕੱਢ ਦੇਤੀ ਹੈ। ਇਹ ਬੰਦੇ ਕੀ ਖਾਤਰ ਦੋ ਰੋਟੀਆਂ ਵੀ ਨਹੀਂ ਥੱਪ ਸਕਤੀ ਹੈ। ਫਿਰ ਇਨਕੇ ਤਲਾਕ ਕਿਹੜੀ ਗੱਲ ਹੋਤੇ ਹੈ? ਐਸੇ ਗੱਲ ਤੋਂ ਤਲਾਕ ਹੋਤੇ ਹੈ। ਟੋਨੀ ਮੋਨੀ ਵਰਗਿਆਂ ਦੇ ਤਲਾਕ ਤੇਰੇ ਵਰਗੇ ਕਰਾਉਂਦੇ ਆ ਮਲੰਗ ਜਿਹੜੇ ਵਿੱਚ ਤੁਰੇ ਫਿਰਦੇ ਆ।
पाजी, ਟੋਨੀ ਦਾ ਘਰ ਕਿੱਧਰ ਹੈ ਜੀ?
ਦੱਸਣਾ ਨਹੀਂ ਬਾਈ ਟੋਨੀ ਦਾ ਘਰ। ਹਾਂ, ਹੁਣ ਇਹੀ ਬਤਾਤੇ ਟੋਨੀ ਦਾ ਘਰ, ਤੂੰ ਦੱਸ ਕਿਆ ਕਰ ਲੇਗਾ?
ਇੱਧਰ ਹੈ ਨਾ
ਟੋਨੀ ਦਾ ਘਰ ਪੁੱਛਦਾ ਹੈ। ਕੱਲ ਨੂੰ ਤੂੰ ਕਿਸੇ ਹੋਰ ਬੰਦੇ ਦਾ ਘਰ ਪੁੱਛੇਗਾ, ਕੱਲ ਨੂੰ ਕਿਸੇ ਹੋਰ ਬੁੜੀ ਦਾ ਘਰ ਪੁੱਛੇਗਾ। ਆਏ ਤਾਂ ਸਾਡੇ ਘਰ ਤੱਕ ਪਹੁੰਚ ਕੇ ਤੂੰ ਤੂੰ ਹਮਾਰਾ ਘਰ ਲੁੱਟ ਲੇਗਾ।
जी ना ड्यूटी है, मैं डिलीवरी बॉय हूँ, मुझे इसकी।
ਟੋਨੀ ਕੇ ਘਰੇ ਤਲਾਕ ਕੀ ਗੱਲ चलती है। अगर कल टोनी का तलाक हो गया तो मैं तेरा।